ਕੀ ਆ?
ਭੁੱਖ ਲੱਗੀ ਹੈ।
ਤੇ ਸਿੱਧਾ ਕਹਿ ਰੋਟੀ ਖਾਣੀ ਆ, ਚਲ ਆ ਤੈਨੂੰ ਖਵਾਵਾਂ ਰੋਟੀ।
ਚੱਲ।
ਅੱਜ ਕੱਲ ਤਾਂ ਸਕੇ ਭਰਾਵਾਂ ਦੀ ਨਹੀਂ ਬਣਦੀ, ਇਹ ਚਾਚੇ ਤਾਇਆਂ ਦੇ ਹੋ ਕੇ ਜ਼ਿਆਦਾ ਕੁਝ ਪਿਆਰ ਨਹੀਂ ਦਿਖਾ ਰਹੇ। ਕੋਈ ਨਹੀਂ, ਕਰਦਾ ਮੈਂ ਇਹਨਾਂ ਦਾ ਕੰਮ ਕੁਛ। ਹਾਂ ਬਈ, ਬਣ ਗਈ ਰੋਟੀ?
ਹਾਂ ਯਾਰ, ਉਹ ਛੋਟੇ ਨੇ ਕੰਮ ਤੋਂ ਆਉਣਾ ਸੀ ਨਾ, ਉਹਦੇ ਵਾਸਤੇ ਰੋਟੀ ਬਣਾ ਕੇ ਰੱਖੀ।
ਛੋਟੇ ਵਾਸਤੇ?
ਹਾਂ ਹਾਂ।
ਲੈ, ਤੁਸੀਂ ਉਹਦੇ ਵਾਸਤੇ ਰੋਟੀਆਂ ਬਣਾ ਬਣਾ ਕੇ ਰੱਖ ਰਹੇ ਹੋ, ਤੁਹਾਨੂੰ ਸਾਰਿਆਂ ਕੋਲ ਭੰਡਦਾ ਫਿਰਦਾ।
ਨਾ ਮਜ਼ਾਕ ਕਰ।
ਲੈ, ਕਹਿੰਦਾ ਮੇਰਾ ਨੌਕਰ ਹੈ, ਮੇਰੇ ਵਾਸਤੇ ਉਹੀ ਕਰਦਾ ਸਾਰਾ ਕੁਝ।
ਹੈਂ?
ਤੇ ਹੋਰ ਕੀ।
ਬਈ ਪਰੇ ਹੋ।
ਬਾਈ, ਭੁੱਖ ਲੱਗੀ।
ਮੈਂ ਨੌਕਰ ਲੱਗਾ ਤੇਰਾ?
ਸ਼ਰੀਕ ਹੀ ਸਮਝ ਲਿਆ ਫਿਰ।
ਸ਼ਰੀਕ ਹੀ ਸਹੀ ਫਿਰ।
ਓਏ ਅਮਨ, ਇੱਧਰ ਆ, ਤੈਨੂੰ ਇੱਕ ਗੱਲ ਦੱਸਾਂ। ਉਹ ਜਿਹਨੂੰ ਤੂੰ ਭਾਈ ਭਾਈ ਕਹਿੰਦਾ, ਉਹ ਤੇਰਾ ਭਾਈ ਭੂਈ ਕੋਈ ਨਹੀਂ ਹੈਗਾ।
ਕੀ ਹੋਇਆ?
ਕਹਿੰਦਾ ਸਾਰਾ ਕੁਝ ਮੈਂ ਕਰਦਾ, ਉਹ ਡੱਕਾ ਨਹੀਂ ਤੋੜਦਾ, ਰੋਟੀ ਮੈਂ ਬਣਾਉਣਾ, ਝਾੜੂ ਪੋਚਾ ਮੈਂ ਕਰਦਾ ਸਾਰਾ।
ਔਰ ਕੀ ਬਹੁਤ ਕੁਝ ਹੋ ਗਿਆ।
ਬਾਈ, ਸ਼ਰੀਕ ਸ਼ਰੀਕ ਹੀ ਹੁੰਦਾ।
ਠੀਕ ਜਿਹਾ ਨਹੀਂ ਲੱਗਣ ਦਿਆ, ਸਾਹਿਲ ਨੂੰ ਫੋਨ ਕਰਾਂ। ਹੈਲੋ ਸਾਹਿਲ।
ਹਾਂਜੀ।
ਉਹ ਯਾਰ, ਮੈਂ ਠੀਕ ਜਿਹਾ ਨਹੀਂ ਲੱਗਣ ਦਿਆ, ਮੈਡੀਸਿਨ ਲਿਆ ਦੇ ਮੈਨੂੰ, ਆਏਗਾ ਘਰੇ?
ਉਹ ਯਾਰ, ਮੈਂ ਕੰਮ ਤੇ ਆਇਆ, ਮੈਂ ਫੇਰ ਕਰਦਾ। ਮਾਰ ਮੈਂ ਤੇ ਨਹੀਂ ਜਾ ਹੋਣਾ ਯਾਰ, ਮਾਰ ਥੋੜੀ ਚੱਲਿਆ।
ਉਹ ਯਾਰ ਮੈਂ ਠੀਕ। ਕੀ ਹੋਇਆ ਦੀਪਕ? ਕੁਝ ਨਹੀਂ, ਮੈਂ ਠੀਕ ਨਹੀਂ ਹੈ।
ਚੱਲ ਦਵਾਈ ਲੈ।
ਨਹੀਂ, ਕੋਈ ਗੱਲ ਨਹੀਂ।
ਚੱਲ ਤੂੰ ਡਾਕਟਰ ਕੋਲ ਚੱਲ।
ਆਈ ਮਾਰਦੇ ਭਾਈ ਹੀ ਗਲ ਲਾਉਂਦੇ।